ਹਾਂ ਸਰ, ਕੀ ਨਾਂ ਜੀ?
ਜਗਤਾਰ ਸਿੰਘ, ਸਰਕਲ ਜਥੇਦਾਰ, ਸ਼੍ਰੋਮਣੀ ਅਕਾਲੀ ਦਲ ਜਹਾਨ ਖੇਲਾਂ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਸੀ ਤੇ ਉਹਨਾਂ ਰੋਡ ਬੰਦ ਕੀਤਾ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਕਿਸਾਨ ਯੂਨੀਅਨ ਵੱਲੋਂ ਬੰਦ ਦਾ ਕਾਲ ਆਈ ਸੀਗੀ। ਸੋ ਮੋਦੀ ਸਰਕਾਰ ਦੇ ਖਿਲਾਫ ਅੱਜ ਘਰ ਘਰ ਦੇ ਵਿੱਚ ਜਿਹੜੀ ਆ ਲੋਕ ਨਿਕਲ ਕੇ ਬਾਹਰ ਇੱਥੇ ਆਏ ਹਨ ਬੰਦ ਕਰਨ ਵਾਸਤੇ, ਕਿਉਂਕਿ ਕੇਂਦਰ ਸਰਕਾਰ ਦੇ ਜੂੰ ਨਹੀਂ ਸਰਕ ਰਹੀ ਹੈ। ਕਿਸਾਨ ਯੂਨੀਅਨ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ ਔਰ ਉਹਦੀ ਸੁਣਵਾਈ ਵਾਸਤੇ ਕੋਈ ਵੀ ਸੈਂਟਰ ਸਰਕਾਰ ਇੱਧਰ ਹੱਥ ਨਹੀਂ ਵਧਾ ਰਿਹਾ ਔਰ ਨਾ ਹੀ ਸਟੇਟ ਸਰਕਾਰ ਕੋਈ ਉਸ ਵਾਸਤੇ ਕੁਝ ਕਰ ਰਹੀ ਹੈ। ਸੁਪਰੀਮ ਕੋਰਟ ਜਿਹੜਾ ਉਹ ਵੀ ਇਸ ਵੇਲੇ ਸਰਕਾਰ ਦੀ ਬੋਲੀ ਬੋਲ ਰਿਹਾ ਹੈ, ਉਹ ਵੀ ਕਿਸਾਨਾਂ ਨੂੰ ਦਬਾ ਰਿਹਾ ਹੈ। ਇਸ ਕਰਕੇ ਅੱਜ ਘਰ ਘਰ ਤੋਂ ਬੰਦੇ ਨਿਕਲ ਕੇ ਸਾਰੇ ਜਿਹੜੇ ਆ ਇਸ ਬੰਦ ਨੂੰ ਪੂਰਾ ਸਮਰਥਨ ਦੇ ਰਹੇ ਹਨ। ਸੋ ਅਸੀਂ ਉਮੀਦ ਵੀ ਕਰਦੇ ਹਾਂ ਵੀ ਸ਼ਾਇਦ ਇਹਦਾ ਅਸਰ ਕੋਈ ਮੋਦੀ ਸਰਕਾਰ ਤੇ ਹੋਵੇ, ਪਰ ਉਮੀਦ ਅਸੀਂ ਘੱਟ ਰੱਖਦੇ ਹਾਂ। ਪਰ ਫਿਰ ਵੀ ਅਸੀਂ ਮੋਦੀ ਨੂੰ ਇਹ ਚੈਲੰਜ ਕਰਦੇ ਹਾਂ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ, ਨਹੀਂ ਮੰਨੋਗੇ ਤਾਂ ਅਸੀਂ ਹਰ ਪੱਧਰ ਤੇ ਅਸੀਂ ਧਰਨੇ ਵੀ ਦੇਵਾਂਗੇ, ਜੋ ਵੀ ਕਰਨਾ ਪਿਆ ਅਸੀਂ ਜ਼ਰੂਰ ਕਾਰਵਾਈ ਕਰਾਂਗੇ ਔਰ ਅਸੀਂ ਜਿਹੜਾ ਹੈ ਆਪਣਾ ਹੱਕ ਲੈ ਕੇ ਰਹਾਂਗੇ ਜੀ।
ਡੱਲੇਵਾਲ ਸਾਹਿਬ ਕਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ 35 ਦਿਨ ਹੋ ਗਏ ਆ। ਸੁਪਰੀਮ ਕੋਰਟ ਉਸ ਨੂੰ ਕਹਿ ਰਿਹਾ ਵੀ ਤੁਸੀਂ ਇਹਨੂੰ ਮੈਡੀਕਲ ਸਹੂਲਤ ਦਿਓ ਹਰ ਤਰੀਕੇ ਨਾਲ, ਲੇਕਿਨ ਇਹ ਨਹੀਂ ਕਹਿ ਰਿਹਾ ਵੀ ਸੈਂਟਰ ਸਰਕਾਰ ਉਹਦੇ ਨਾਲ ਗੱਲਬਾਤ ਕਰੇ। ਉਹਨਾਂ ਦੀ ਹਾਲਤ ਇੰਨੀ ਨਾਜ਼ੁਕ ਹੋ ਚੁੱਕੀ ਹੈ ਵੀ ਹੁਣ ਉਹ ਸਟੇਜ ਦੇ ਉੱਤੇ ਵੀ ਨਹੀਂ ਆ ਸਕਦੇ, ਪਰ ਫਿਰ ਵੀ ਕੇਂਦਰ ਸਰਕਾਰ ਨੇ ਟਸ ਤੋਂ ਮਸ ਨਹੀਂ ਹੋ ਰਹੀ ਹੈ। ਔਰ ਜੇਕਰ ਅਗਰ ਡੱਲੇਵਾਲ ਨੂੰ ਕੁਝ ਹੋ ਗਿਆ ਤਾਂ ਇਹਦੇ ਨਤੀਜੇ ਜਿਹੜੇ ਆ ਪੰਜਾਬ ਸਰਕਾਰ ਨੂੰ ਵੀ ਔਰ ਸੈਂਟਰ ਸਰਕਾਰ ਨੂੰ ਵੀ ਭੁਗਤਣੇ ਪੈਣਗੇ।
ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਜੀ?
ਇਹ ਸਾਰੀ ਸੈਂਟਰ ਸਰਕਾਰ ਦੀ ਸਾਜ਼ਿਸ਼ ਆ ਔਰ ਬੀਜੇਪੀ ਦੀ ਜਿਹੜੀ ਹਰਿਆਣੇ ਦੀ ਸਰਕਾਰ ਆ, ਇਹ ਸਭ ਉਹਨਾਂ ਦੀ ਹੀ ਇਹ ਕਾਰਵਾਈ ਆ, ਜਿਹੜਾ ਕਿ ਉੱਥੇ ਜਾ ਕੇ ਬਾਰਡਰ ਦੇ ਉੱਤੇ ਦਿੱਲੀ ਵਾਲੇ ਤੇ ਬਹਿਣ ਨਹੀਂ ਦੇ ਰਿਹਾ ਹੈ। ਔਰ ਸਾਡੀ ਸਰਕਾਰ ਜਿਹੜੀ ਆ ਉਹ ਦੇਖੋ ਤੁਸੀਂ ਕੀ ਕਰ ਰਹੀ ਆ, ਸਾਡੀ ਹੱਦ ਦੇ ਵਿੱਚ ਆ ਕੇ ਸਾਡੇ ਕਿਸਾਨਾਂ ਦੇ ਉੱਤੇ ਧੱਕਾ ਕਰ ਰਹੀ ਆ ਉਹ। ਔਰ ਸਾਡੀ ਸਰਕਾਰ ਨੂੰ ਵੀ, ਪੰਜਾਬ ਗੌਰਮੈਂਟ ਨੂੰ ਟਸ ਤੋਂ ਮਸ ਨਹੀਂ ਹੋ ਰਹੀ, ਇਹਦੇ ਤੇ ਵੀ ਕੋਈ ਅਸਰ ਨਹੀਂ, ਇਹ ਵੀ ਰਲੀ ਹੋਈ ਸੈਂਟਰ ਸਰਕਾਰ ਦੇ ਨਾਲ। ਮੈਂ ਫਾਸਟ ਲਾਈਫ ਨਿਊਜ਼ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਾਡੀ ਇਹ ਆਵਾਜ਼ ਸਾਰੇ ਮੀਡੀਆ ਦੇ ਵਿੱਚ ਦਿੱਤੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੇ ਪਿੰਡਾਂ ਤੋਂ ਉੱਠ ਕੇ ਧਰਨੇ ਤੇ ਆਏ ਆ, ਆਪਾਂ ਰੋਡ ਜਾਮ ਕੀਤੇ ਆ, ਇਹ ਸਿੱਧਾ ਸਿੱਧਾ ਸਾਡੀ ਜਿਹੜੀ ਮੰਗ ਆ ਵੀ ਜਿਹੜੀ ਸੈਂਟਰਲ ਗਵਰਨਮੈਂਟ ਆ, ਉਹ ਸਾਡੀਆਂ ਮੰਗਾਂ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਸਾਡੀਆਂ, ਤੇ ਨਹੀਂ ਤਾਂ ਜਿਹੜੇ ਇਹਦੇ ਖਮਿਆਜੇ ਆ ਉਹ ਭੁਗਤਣ ਨੂੰ ਤਿਆਰ ਰਵੇ। ਸਾਡੀ ਹਿਸਟਰੀ ਪੰਜਾਬ ਦੀ ਇਹਨਾਂ ਨੂੰ ਪਤਾ ਨਹੀਂ ਹੈ ਸੈਂਟਰ ਨੂੰ ਵੀ ਅਸੀਂ 21 ਵਾਰ ਜਿਹੜੀ ਆ ਦਿੱਲੀ ਜਿੱਤੀ ਹੋ ਆ। ਅਸੀਂ ਅੰਗਰੇਜ਼ਾਂ ਤੋਂ ਨਹੀਂ ਹਰੇ। ਜੱਸਾ ਸਿੰਘ ਆਪਣੇ ਸਾਡੇ ਜੱਸਾ ਸਿੰਘ ਰਾਮਗੜ੍ਹੀਆ ਜਿਹੜਾ ਸੀਗਾ ਜਾਂ ਜੱਸਾ ਸਿੰਘ ਆਹਲੂਵਾਲੀਆ ਸੀ, ਉਹਨਾਂ ਨੇ ਕਿੰਨੀ ਵਾਰੀ ਇਹਨਾਂ ਤੇ ਅਟੈਕ ਕੀਤਾ, ਕਿੰਨੀ ਵਾਰੀ ਅਸੀਂ ਜਿੱਤੇ ਆ। ਪੰਜਾਬੀਆਂ ਦੀ ਇੱਕ ਆਪਣੀ ਇੱਕ ਆਦਤ ਆ ਵੀ ਇਹ ਕਦੀ ਵੀ ਕਿਸੇ ਦੀ ਵੰਗਾਰ ਝੱਲਦੇ ਨਹੀਂ ਆ। ਸੋ ਮੋਦੀ ਸਾਹਿਬ ਦਾ ਜਿਹੜਾ ਹੈਗਾ ਆ ਰਵੱਈਆ, ਉਹ ਇਹਨਾਂ ਨੂੰ ਥੱਲੇ ਲਾਉਂਦਾ ਹੈ, ਪਰ ਇਹ ਕਦੀ ਕੌਮ ਥੱਲੇ ਨਹੀਂ ਲੱਗੀ, ਨਾ ਲੱਗਣੀ ਆ। ਸੋ ਮੈਂ ਅਖੀਰ ਵਿੱਚ ਇਹ ਕਹੂੰਗਾ ਵੀ ਦੇਖ ਬਾਲਿਆ ਬਾਬਾ ਦੇਖ ਬਾਲਾ ਰੰਗ ਕਰਤਾਰ ਦੇ, ਆਪੇ ਮਰ ਜਾਣਗੇ ਜੋ ਪੰਜਾਬੀਆਂ ਨੂੰ ਮਾਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਅੰਦੋਲਨ ਜਿਹੜਾ ਬਹੁਤ ਭਖਿਆ ਹੋਇਆ ਹੈ, ਉਹਦੇ ਪਹਿਲੀ ਕਾਲ ਅੱਜ ਬੰਦ ਦੀ ਜਿਹੜੀ ਇਸ ਅੰਦੋਲਨ ਦੇ ਵਿੱਚ ਪੰਜਾਬ ਬੰਦ ਦੀ ਆਈ, ਉਹਦਾ ਭਰਪੂਰ ਹੁੰਗਾਰਾ ਮਿਲਿਆ। 7:30 ਵਜੇ ਤੋਂ ਰੋਡ ਮੁਕੰਮਲ ਜਾਮ ਹੋ ਗਏ ਤੇ ਜਿਹੜਾ ਸਾਡਾ ਅੱਜ ਬਜਵਾੜੇ ਅੱਡੇ ਦੇ ਵਿੱਚ ਬੰਦ ਦੀ ਕਾਲ ਸੀਗੀ, ਉਹ ਸੰਪੂਰਨ ਬਿਲਕੁਲ ਉਹਨੂੰ ਵਧੀਆ ਹੁੰਗਾਰਾ ਮਿਲਿਆ ਤੇ ਸਾਰੇ ਆਪਣੇ ਇਲਾਕੇ ਦੇ ਲੋਕਾਂ ਨੇ ਇੱਥੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।